इसमें हमने एफआईआर रजिस्टर कर दी सर एफआईआर हां किस डेट को नौ के नौ तारीख <सथी> को क्योंकि सात तारीख को तो कोई था ही नहीं इनके फैमिली मेंबर हां तो आठ तारीख को इनके फैमिली मेंबर आए थे आठ तारीख को इन्होंने कंप्लेंट की थी और कंप्लेंट देने के बाद फिर उस पर हमने ओपिनियन लेके ई कौन कौन से सेक्शन बनेंगे तारीख को हमने इसमें एफ आई आर तो इसमें ये पुराने वाला तीन हो गया पुराने वाला तीन हो गया हाँ और एस सी की तरफ एस सी के बीच दो सेक्शन लग गई एक थ्री टू फाइव लगा है और एक थ्री वन और भी इसमें इन्वेस्टिगेशन जारी है क्योंकि सबसे मेन सबसे पहली चीज है कि पोस्टमार्टम रिपोर्ट हुआ क्योंकि होगा कि तो जो अब हम ठीक है अपरेंटली हमें पता लग रहा है कि ये पोज ऑफ डेथ है हाँ। तो रिपोर्ट पे तो इन्वेस्टिगेशन

तो हम इसमें जो लेसेस लेंगे एस सी में एलिगेशन प्रूव हो या ना हो पुलिस को क्या करना है इसको तो जी इन्वेस्टिगेशन दिखाई नहीं गई इन्वेस्टिगेशन करना है अगर एस सी एस टी लग रहा जी फर्स्ट साइड पे नजर आ गया एस सी एस तब इंक्वायरी होनी चाहिए ऐसा तो है ही नहीं कहीं इसको तो तुरंत गिरफ्तारी चाहिए

बहुत चारों पर क्या हो रहा है वो टीवी से नंबर सात टीम पीछे ग्यारह अब में आठ आपके आईपीएस लेवल के हैं तीन आपके आईएस आई लेवल यस एसपी साहब अगर एस सी लग जाए तो इंक्वायरी होती है कि नहीं होती ये बताओ एफ आई आर मतलब कोई भी सेक्शन

बहुत सारी हमने अपनी जो सर्विसीट भी गई है, पे भी गई है।, भी होती है जो मतलब ऑन मैरिट ऑन मेरिट जो भी एक्शन ले परसेंट जो मैंने तो वो ऑन तो तो मेरिट के लिए ही सजेस्ट किया कि आप अपना जो आपका लीगल वाला आपका डिपार्टमेंट है उनको आप फोन करिएगा उनको ये पूछिए अगर ऐसी अच्छी लग जाए तो क्या इंक्वायरी की जरूरत है कि नहीं तो अभी ये कुछ सब फॉर्म तो हो रहा है सीबीएसई अभी नए लीगल ओपिनियन के लिए लोग क्योंकि मेरे पास किसी का ऐसा नंबर नहीं सकता नहीं है नहीं सब। मैं किससे पूछूं हां सर कह आप तो सर चेक कर सकते हैं किसी से पूछ सकते हैं तो मैं ली बेस्ट फॉर यूटीवेशन परसल्स फॉर डिक्लेरेशन और

SCS T ਐਕਟ ਇਨਕੋਜ਼ ਹੋ ਗਿਆ ਲੱਗ ਗਿਆ FIR ਦੇ ਵਿੱਚ ਤੇ ਫਿਰ ਇਹ ਗੈਸਟਾਈ ਕਰਨ ਦੇ ਲਈ ਫਿਰ ਇਹ ਕੋਈ ਇਨਕੁਆਰੀ ਰੋਕਣੀ ਨਹੀਂ ਇਨਕੁਆਰੀ ਕਰਨੀ ਹੁੰਦੀ ਐ ਸਰ ਨਹੀਂ ਕੋਈ ਇਨਕੁਆਰੀ ਕਿਉਂ ਹਾਂ ਕੋਈ ਹੋਰ ਤਾਂ ਹੈਗੇ ਹਾਈ ਕੋਰਟ ਸੁਪਰੀਮ ਕੋਰਟ ਦੇ ਅੰਦਰ ਹੋ ਉਹ ਕੋਰਟ ਤੋਂ ਕਰਦੇ ਬੋਲਦੇ ਮੈਂ ਇਨਕੁਆਰੀ ਤਾਂ ਇਦਾਂ ਸਮਝੋ ਨਾ ਜਿੱਦਾਂ ਹੁਣ 바이 ਪੂਰਨ ਸਿੰਘ ਆਈਪੀਐਸ ਦਾ ਸੁਸਾਇਡ ਇਹ ਚੱਲਦਾ ਹੈ ਅੱਛਾ ਕਿਉਂ ਹੋਣ ਦੀ ਹੈ ਪੂਰਨ ਸਿੰਘ 14 ਬੰਦੇ ਨਾਮਜ਼ਦ ਹੋਏ ਆ ਜੀ ਸਰ ਸਾਰੇ ਦੇ ਸਾਰੇ ਆਈਐਸ ਔਰ ਆਈਪੀਐਸ ਦੇਖੋ ਐਫ ਆਈ ਆਰ ਉੱਤੇ ਲੌਂਚ ਹੋ ਗਈ ਤਾਂ ਉਹਨਾਂ ਨੂੰ ਜੀ ਸਰ ਅ ਜੇਲਸਰ ਜੇਲਸਰ ਤੋਂ ਤਾਂ ਇਨਕੁਆਰੀ ਹੋਈ ਨਾ ਮੈਂ ਤਾਂ ਨਹੀਂ ਆਉਂਦੀ ਮੈਨੇ ਕੁਝ ਹੋ ਗਿਆ ਬਸ ਜਿਹੜਾ ਤੋ ਚੁੱਪੀ ਗਾ ਰਹੇ ਹੈ ਉਹ ਬੋਲੀ ਚਾਹਦੇ ਕੋਲੀ ਚਾਹਦੇ ਜੇ ਵੀ ਉਹਦੇ ਤੇ ਅਸੌਲਟੀ ਆ ਐਕਸ਼ਨ ਕਰਨ ਦੀ ਕਿਉਂਕਿ ਉਹਦਾ ਜਿਹੜਾ ਇਨਸੀਡੈਂਟ ਜਿਹੜਾ ਹੈਗਾ ਉਹ ਚੰਡੀਗੜ੍ਹ ਦਾ ਹਾਂ ਔਰ ਇਨਸੀਡੈਂਟ ਜਿਹੜਾ ਇੱਕ ਐਕਸ਼ਨ ਸਾਰੇ ਦਾ ਸਾਰਾ ਚੰਡੀਗੜ੍ਹ ਪੁਲਿਸ ਲੈ ਲੈਣਾ ਤੇ ਹੁਣ ਇਹ ਸੇਟਾਂ ਲਈ ਸੇਟਾਂ ਦੇ ਚੱਲ ਗਿਆ ਨਾ ਫੇਰ ਸੇਟ ਤੇ ਰਹੋਗੇ ਫੇਰ ਸੇਟ ਉਠਕ ਬੈਠ ਗੋਗੇ ਇਹਨੇ ਕਟਿੰਗ ਵੀ ਲਾਉਣੀ ਸਾਰੇ ਲੀਗਲ ਕਿਆ ਕਹਿੰਦੇ ਯਾਰ ਲੀਗਲ ਕੋਰਟ ਕਿਆ ਕਹਿੰਦੀ ਹੈ ਤੁਹਾਡਾ ਸਾਰੇ ਇੱਕ ਵਾਰੀ ਨਹੀਂ ਤਾਂ ਵੀ ਅਰਜ਼ੋਸ਼ ਹੋਊਗੀ ਇੱਕ ਵਾਰੀ ਨਹੀਂ ਹੋ ਸਕਦੀ ਪਰ ਵੀ ਬੰਦ ਕਰਿਓ ਬੰਦ ਕੀ ਡਾਕਟਰ ਨੇ ਲਿਟੀਗੇਸ਼ਨ ਤੇ ਪ੍ਰੋਸੀਕਿਊਸ਼ਨ ਦੇ ਰਟਾਇਆ ਹੋਈ ਐਸਟੀਪੀ ਕੱਪੀ ਠੀਕ ਤੇ ਜਦੋਂ ਐਫ ਆਈ ਆਰ ਦੇ ਵਿੱਚ ਐਸ ਸੀ ਐਸਟੀ ਐਕਟ ਲਾਜ ਹੋ ਗਿਆ ਪਕੂਇਨ ਕਰੀ ਇਨਕੁਆਰੀ ਹੋ ਜਾਏ ਇਹਦੇ ਲਈ 2018 ਦੇ ਵਿੱਚ ਸੈਂਟਰ ਸਰਕਾਰ ਨੇ ਐਡੀਸ਼ਨ ਕਰਤੀ ਮੈਡਮਿਟੀ ਉਹਦੇ ਖਿਲਾਫ ਪੂਰੇ ਇੰਡੀਆ ਦੇ ਵਿੱਚ ਪਟਾ ਜੋ ਐਜੀਟੇਸ਼ਨ ਹੋਏ ਐਜੀਟੇਸ਼ਨ ਦਾ 1.0 ਜੰਦਾ ਸੀ ਕਿ ਇਹ ਇਨਕੁਆਰੀ ਵਾਲੀ ਜਿਹੜੀ ਤੁਸੀਂ ਨਵੀਂ ਐਂਟੀ ਜੈਕਟ ਤੇ ਖਤਮ ਹੋ ਗਈ ਇਸ ਸਬੰਧ ਦੇ ਵਿੱਚ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਵੱਖ-ਵੱਖ ਆਰਡਰਸ ਏਟ ਮੀਨ ਜਿਹੜਾ ਤੁਸੀਂ ਐਸ ਸੀ ਐਸਟੀ ਐਕਟ ਲਾਤਿਆ ਜੋ ਆਪਕੀ ਵੱਲੋਂ ਪੋਜ਼ ਹੋ ਚੁੱਕਾ ਆ ਉਹਦੇ ਆ ਸੁਸਾਇਟੀ ਟੋਰ ਦੇ ਆਧਾਰ ਤੇ ਠੀਕ ਹੋ ਗਿਆ ਜੀ ਔਰ ਤੁਸੀਂ ਉਹਦੀ ਧਾਰਾਾਂ ਆਪਣੀ ਐਫ ਆਈ ਆਰ ਦੇ ਵਿੱਚ ਦਰਜ ਕਰਤੀ ਆ ਜੀ ਲਾਈਕ ਹੋਵੇ ਬੈ ਨੰਬਰ ਇਹਦਾ ਮਤਲਬ ਤੁਸੀਂ ਕਮੀ ਰੱਖੀ ਆ ਸਰ ਇਹਦਾ ਕਾਰਨ ਕੀ ਸਰ ਜੀ ਤੁਸੀਂ ਜੇ ਸਰ ਕਾਂਚੀ ਕੰਦੀ ਰੱਖ ਲਈ ਤੇ ਨਾ ਨੀ ਮੈਂ ਜੀ ਸੀ ਆਪ ਨੂੰ ਇਹ ਲਿਆ ਮੈਂ ਐਫ ਆਈ ਆਰ ਦੀ ਜੀ ਬੇਰਤਰੀ ਤੇ ਕੰਦੀ ਰੱਖ ਲਈ ਸਿੰਟ ਜਿਹੜੀ ਬਣਾ ਲਈ ਜਾਈ ਇਨਕੁਆਰੀ ਕਰਨ ਲੱਗ ਪਏ ਨਹੀਂ ਜੀ ਸਰ ਸਿੰਟ ਇਨਕੁਆਰੀ ਨਹੀਂ ਕਰੀ ਥੋੜਾ ਸਸਾ ਉਸਨੇ ਉਹ ਕਹਿੰਦਾ ਜਿਵੇਂ ਆਪਨੇ ਕੋਲ ਉਹਨੇ ਤੁਹਾਨੂੰ ਕਿ ਇਨਕੁਆਰੀ ਐਫ ਆਈ ਆਰ ਤਾਂ ਪਹਿਲਾਂ ਹੋਈ ਹੈ ਕਿ ਵਾਚ ਹੋਈ ਹੈ ਤਾਂ ਉਸ ਵਿੱਚ ਥੋੜਾ ਸਸਾ ਨਿਕਲ ਸਕਦਾ ਹੈ ਕਿ ਅਸੀਂ ਕੰਦੇ ਇਨਵੈਸਟੀਗੇਸ਼ਨ ਡੈਫਨਿਟਲੀ ਤਾਂ ਇਨਵੈਸਟੀਗੇਸ਼ਨਸ ਆਫ ਫਾਇਰਸ ਹੈਲੋ ਸਾਥੀ ਗਾ ਜੀ ਫੋਰ ਸਪੀਕਰ ਤੇ ਆ ਮੈਂ ਇੱਕ ਕੋਈ ਸਵਾਲ ਦਾ ਅਸਰ ਲੈਣਾ ਹੈ ਜੀ ਹਾਂ ਜੀ ਜਦੋਂ ਐਸਸੀਐਸਟੀ ਐਕਟ ਪੂਰ ਹੋ ਜਾਏ ਹਾਂ ਜੀ ਐਫਆਈਆਰ ਤਦ ਆਦਿ ਹੋ ਜਾਏ ਫਿਰ ਕੀ ਆ ਫਿਰ ਇਨਕੁਆਰੀ ਕਰਨੀ ਹੁੰਦੀ ਗ੍ਰਿਫਤਾਰੀ ਕਰਨ ਲਈ ਤੇ ਕਰਨੀ ਕਿ ਨਹੀਂ ਕੀ ਕਹਿਸੇ ਤੇਰੀ ਹਾਈ ਕੋਰਟ ਜਾਂ ਸਪੀਸ਼ਲ ਕੋਰਟ ਦਾ ਆਰਡਰ ਹੈ ਇਹ ਜਦੋਂ ਐਕਟ ਲੱਗ ਗਿਆ ਫਿਰ ਅਰੈਸਟ ਅਰੈਸਟ ਲਈ ਇਨਕੁਆਰੀ ਹੁੰਦੀ ਹੈ ਅਰੈਸਟ ਕਰਨੀ ਕਿ ਨਹੀਂ ਕਰਨੀ ਦੋਸ਼ੀ ਹੈ ਕੀ ਕੋ ਲਲਿਤਾ ਮੈਡਮ ਲਲਿਤਾ ਦਾ ਕੋਈ ਆਰਡਰ ਸੀਗਾ ਕੀ ਕਹਿੰਦੇ ਉਹ ਮਰੀ ਡਰੈਫਟ ਡਰੈਫਟ ਲਲਿਤਾ ਕੁਮਾਰੀ ਵਰਸ ਸਟੇਟਸ ਆਫ ਬਿਹਾਰ ਸਟੇਟ ਆਫ ਯੂਪੀ ਆ ਮੈਂ ਇੱਕ ਹਾਂ ਯਾ ਬਿਹਾਰ ਯਾ ਯੂਪੀ ਚੈੱਕ ਕਰ ਲੈਣ ਲਲਿਤਾ ਕੁਮਾਰੀ ਦਾ ਹੋਰ ਤਾਂ ਹੈ ਅੱਪਾ ਇਹਦਾ ਮਤਲਬ ਐਸਪੀ ਸਾਹਿਬ ਚੰਡੀਗੜ੍ਹ ਪੁਲਿਸ ਨੂੰ ਹੈ ਉਹ ਇਨਸਾਫ ਦੇ ਕੋਲ ਭਜ ਰਹੀ ਹੈ ਸਿੱਟ ਦਾ ਬੰਦ ਲਗਾ ਕੇ ਮੇਰੀ ਰਿਕੁਐਸਟ ਨੂੰ ਫਰਟੀ ਤੋਂ ਦੂਮੇ ਸੀ ਮੇਥੇ ਅਨਮਨ ਹੋ ਗਈ ਦੋ ਆ ਵੀ ਥੈਂਕ ਯੂ ਜੀ ਇਹ ਨਹੀਂ ਤੁਸੀਂ ਇਹ ਦੇਖ ਲਿਓ ਕਿ ਕਾਨੂੰਨ ਫੌਨ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਉਹ ਹੀ ਸਨ ਦਾ ਹਉਤਰਾ ਪਾਉਂਦੇ ਜਿਸ ਤੋਂ ਕੋਰਪੋਰੇਟਿੰਗ ਇਸ਼ੂ ਆ ਔਰ ਇਹ ਤੇ ਕਰੋ ਕਰ ਚੱਕੋ ਡੀਜੀਪੀ ਨੂੰ ਹਾਂ ਕਿੰਨੇ ਦਾ ਨਹੀਂ ਪਿੱਛੇ ਦੇ ਸ਼੍ਰੀ ਮਨੋਜ ਕੁਮਾਰ ਜੀ ਆਈਪੀਐਸ

ललिता कुमारी की जजमेंट को पढ़िए आप प्लीज और अपने ऊपर कोई ऐसा मत डाल देना कि आप सब उसमें जाओ और अगर इस भी करेगा, तो, तो भी और वो जिसकी डेथ हुई है उसकी शादी पंजाब में हो रखी है जो आई एस अमित कौर जी है और जो आई एस अमित कौर जी है उनके ब्रदर एम एल ए है पंजाब में पठंडा दी सिंह क्या नाम है उनका अब रतन जी का नाम क्यों अमित रतन जी और अमित रतन जी की जो वाइफ है जो मरने वाले की साले हार है वो नेशनल में आईपीएस पे है है भी पता, पता? नहीं नहीं मैडम सलमीत कौर जी आई तो सारे का सारा लेटर जिसकी डेथ हुई है जिसने सुसाइड किया वो पंजाब के ही किसी ना किसी परिवार में जुआई है जुआई समझे

फेयरनेस और ट्रांसपेरेंसी और जो बिल्कुल राइट में वही करते हैं उसी के लिए हमने एसएटीक बनाई जिसमें हमारे आईसीएस साहब कुछ मेंबर साहब हैं एंड एसएसपी यूटी एसपी केंद्र में तीन आईएएस उसमें है। दो डीएस वो है। दे दी आपने मुझे बोल ये भी नहीं आपकी सिटी का भी सेट का बनाना है काम बोलता है 2019 का ऊपर प्रोवाइड जी जी तो देखते हैं